ਕਿ ਤੀਆਂ ਦਾ ਜਿਹੜਾ ਤਿਉਹਾਰ ਆ, ਇਹਦਾ ਸਾਡਾ ਸਾਡੀ ਸਿੱਖ ਕਮਿਊਨਿਟੀ ਨਾਲ, ਸਿੱਖ ਧਰਮ ਨਾਲ ਕੁਝ ਵੀ ਲੈਣਾ ਦੇਣਾ ਨਹੀਂ। ਇਹ ਇੱਕ ਜਲਾਲਤ ਭਰਿਆ ਜਲਾਲਤ ਭਰਿਆ ਇੱਕ ਸਾਡਾ ਔਖਾ ਟਾਈਮ ਸੀ। ਤੇ ਸਾਡੇ ਅੱਜ ਕੁਝ ਮੈਂ ਬੇਵਕੂਫ ਲੋਕਾਂ ਨੂੰ ਕਹਿ ਸਕਦਾ ਜਿਨ੍ਹਾਂ ਨੇ ਇਹਨੂੰ ਤਿਉਹਾਰ ਬਣਾ ਲਿਆ ਤੇ ਬੜੇ ਉੱਚੇ ਲੈਵਲ ਤੇ ਮਨਾਉਂਦੇ ਆ, ਤੇ ਜਿਹੜੇ ਕੰਮ ਅਸੀਂ ਵੱਡੇ ਲੈਵਲ ਤੇ ਕਰਨੇ ਆ, ਉਹਨਾਂ ਕੰਮਾਂ ਨੂੰ ਅਸੀਂ ਭੁੱਲ ਗਏ ਆ। ਸਾਨੂੰ ਆਪਦੇ ਯੋਧਿਆਂ ਦੇ ਸ਼ਹੀਦੀ ਦਿਨ, ਸਾਨੂੰ ਆਪਦੇ ਯੋਧਿਆਂ ਦੇ ਜਨਮ ਦਿਹਾੜੇ, ਸਾਨੂੰ ਆਪਦੇ ਗੁਰੂਆਂ ਦੇ ਸ਼ਹੀਦੀ ਦਿਨ, ਉਹ ਸਾਨੂੰ ਭੁੱਲੇ ਵੇ ਆ ਭਾਈ। ਤੇ ਅਸੀਂ ਮਨਾਉਣੇ ਕੀ ਆ? ਇਹੋ ਜਿਹੇ ਲੱਚਰਤਾ ਭਰੇ ਤੇ ਬਦਨਾਮੀ ਨਾਲ ਭਰੇ ਹੋਏ ਜਿਹੜੇ ਕਾਰਜ ਸੀ ਨਾ, ਜਿਨ੍ਹਾਂ ਦੇ ਕਰਕੇ ਸਾਡੇ ਮਤਲਬ ਇਤਿਹਾਸ ਤੇ ਇੱਕ ਦਾਗ ਲੱਗਾ ਸੀਗਾ, ਜਿਹੜਾ ਮਤਲਬ ਇਤਿਹਾਸ ਤੇ ਦਾਗ ਲੱਗਾ ਸੀ, ਉਹ ਲੋਕ ਇਹ ਇਹਨੂੰ ਤਿਉਹਾਰ ਕਰਕੇ ਮਨਾ ਰਹੇ ਆ। ਉਹ ਕਿਹੜਾ ਤਿਉਹਾਰ ਆ ਭਾਈ? ਤੀਆਂ ਦਾ ਤਿਉਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਜੁੜਦਾ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਵਿਚਾਰ ਵੀ ਜ਼ਰੂਰ ਦਿਓ, ਕਿਉਂਕਿ ਜਿਹੜਾ ਮਸਲਾ ਹੈ ਨਾ, ਅੱਜ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਇਹ ਮਸਲਾ ਹੈਗਾ ਤੀਆਂ ਦੇ ਤਿਉਹਾਰ ਦਾ। ਤੇ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਆਪਣੇ ਆਪਣੀਆਂ ਭੈਣਾਂ ਨੂੰ, ਬੀਬੀਆਂ ਮਾਤਾਵਾਂ ਨੂੰ, ਸਭ ਨੂੰ ਕਿ ਭਾਈ ਇਹ ਤੀਆਂ ਦਾ ਤਿਉਹਾਰ ਨਾ ਦੇਖੋ, ਅਸੀਂ ਹਰ ਸਾਲ ਹਰ ਸਾਲ ਇਹਦੇ ਤੀਆਂ ਦੇ ਤਿਉਹਾਰ ਬਾਰੇ ਗੱਲ ਕਰਦੇ ਆ, ਪਰ ਚਲੋ ਕਹਿੰਦੇ ਹੁੰਦੇ ਆ ਵੀ ਗੁਰੂ ਸਾਹਿਬ ਨੇ ਡਿਊਟੀ ਲਾਈ ਆ ਤੇ ਅਸੀਂ ਉਹਦੇ ਚੌਂਕੀਦਾਰ ਆ। ਕਲਗੀਆਂ ਵਾਲੇ ਪਾਤਸ਼ਾਹ ਨੇ ਚੌਂਕੀਦਾਰ ਦਿੱਤਾ ਸਾਨੂੰ ਕੌਮ ਦੇ ਲਈ ਜਗਾਉਣ ਦਾ, ਤੇ ਅਸੀਂ ਉਹ ਕੰਮ ਕਰਦੇ ਰਹਿਣਾ ਹੈ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਸਿੱਖ ਬੀਬੀਆਂ ਭੈਣਾਂ ਨੂੰ ਤੀਆਂ ਦੇ ਤਿਉਹਾਰ ਬਾਰੇ ਕਿ ਤੀਆਂ ਦਾ ਜਿਹੜਾ ਤਿਉਹਾਰ ਆ, ਇਹਦਾ ਸਾਡਾ ਸਾਡੀ ਸਿੱਖ ਕਮਿਊਨਿਟੀ ਨਾਲ, ਸਿੱਖ ਧਰਮ ਨਾਲ ਕੁਝ ਵੀ ਲੈਣਾ ਦੇਣਾ ਨਹੀਂ। ਇਹ ਇੱਕ ਜਲਾਲਤ ਭਰਿਆ ਜਲਾਲਤ ਭਰਿਆ ਇੱਕ ਸਾਡਾ ਔਖਾ ਟਾਈਮ ਸੀ। ਤੇ ਸਾਡੇ ਅੱਜ ਕੁਝ ਮੈਂ ਬੇਵਕੂਫ ਲੋਕਾਂ ਨੂੰ ਕਹਿ ਸਕਦਾ ਜਿਨ੍ਹਾਂ ਨੇ ਇਹਨੂੰ ਤਿਉਹਾਰ ਬਣਾ ਲਿਆ ਤੇ ਬੜੇ ਉੱਚੇ ਲੈਵਲ ਤੇ ਮਨਾਉਂਦੇ ਆ, ਤੇ ਜਿਹੜੇ ਕੰਮ ਅਸੀਂ ਵੱਡੇ ਲੈਵਲ ਤੇ ਕਰਨੇ ਆ, ਉਹਨਾਂ ਕੰਮਾਂ ਨੂੰ ਅਸੀਂ ਭੁੱਲ ਗਏ ਆ।
ਸਾਨੂੰ ਆਪਦੇ ਯੋਧਿਆਂ ਦੇ ਸ਼ਹੀਦੀ ਦਿਨ, ਸਾਨੂੰ ਆਪਦੇ ਯੋਧਿਆਂ ਦੇ ਜਨਮ ਦਿਹਾੜੇ, ਸਾਨੂੰ ਆਪਦੇ ਗੁਰੂਆਂ ਦੇ ਸ਼ਹੀਦੀ ਦਿਨ ਉਹ ਸਾਨੂੰ ਭੁੱਲੇ ਵੇ ਆ ਭਾਈ। ਤੇ ਅਸੀਂ ਮਨਾਉਣੇ ਕੀ ਆ? ਇਹੋ ਜਿਹੇ ਲੱਚਰਤਾ ਭਰੇ ਤੇ ਬਦਨਾਮੀ ਨਾਲ ਭਰੇ ਹੋਏ ਜਿਹੜੇ ਕਾਰਜ ਸੀ ਨਾ, ਜਿਨ੍ਹਾਂ ਦੇ ਕਰਕੇ ਸਾਡੇ ਮਤਲਬ ਇਤਿਹਾਸ ਤੇ ਇੱਕ ਦਾਗ ਲੱਗਾ ਸੀਗਾ, ਜਿਹੜਾ ਮਤਲਬ ਇਤਿਹਾਸ ਤੇ ਦਾਗ ਲੱਗਾ ਸੀ, ਉਹ ਲੋਕ ਇਹ ਇਹਨੂੰ ਤਿਉਹਾਰ ਕਰਕੇ ਮਨਾ ਰਹੇ ਆ। ਉਹ ਕਿਹੜਾ ਤਿਉਹਾਰ ਆ ਭਾਈ? ਤੀਆਂ ਦਾ ਤਿਉਹਾਰ। ਮੈਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦਾ, ਮੈਂ ਦੱਸ ਦੇਵਾਂ ਸੰਗਤ ਨੂੰ ਕਿ ਭਾਈ ਹਾਂਜੀ, ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ ਭੱਟੀ ਸਾਹਿਬ। ਹਰਜਿੰਦਰ ਕੀ ਹਾਲ ਆ ਵੀ? ਚੜ੍ਹਦੀ ਕਲਾ। ਤੇ ਹਰਜਿੰਦਰ ਆਪਣੀ ਵੀਡੀਓ ਨਾ ਮਤਲਬ ਸ਼ੇਅਰ ਕਰੋ ਗਰੁੱਪਾਂ ਵਿੱਚ ਆਪਣਾ, ਤੀਆਂ ਦੇ ਤਿਉਹਾਰ ਦੀ ਗੱਲ ਕਰਦੇ ਅੱਜ, ਤੇ ਆਪਣਾ ਆਪਣਾ ਵਿਚਾਰ ਵੀ ਦਿਓ ਵੀਰ। ਕਹਿੰਦੇ ਜਦੋਂ ਮੁਗਲਾਂ ਦਾ ਦੌਰ ਸੀ ਨਾ, ਪੂਰਾ ਚਰਮ ਸੀਮਾ ਤੇ ਵੀ ਮੁਗਲਾਂ ਦਾ ਜਿਹੜਾ ਉਹ ਸੀਗਾ, ਤਸ਼ੱਦਦ ਭਰੇ ਦਿਨ ਸੀਗੇ ਨੇ ਮੁਗਲਾਂ ਦੇ। ਕਹਿੰਦੇ ਮੁਗਲ ਉਦੋਂ ਕੀ ਕਰਦੇ ਸੀਗੇ? ਮੁਗਲ ਧੀਆਂ ਭੈਣਾਂ ਨੂੰ, ਜਿਹੜੀ ਕਹਿੰਦੇ ਪੰਜਾਹ ਸਾਲ ਤੱਕ ਦੀ ਬੀਬੀ ਸੀ ਨਾ, ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੀਆਂ ਕਰਦੇ ਸੀ। ਇੱਕ ਜਗ੍ਹਾ ਤੇ ਇਕੱਠੀਆਂ ਕਰਕੇ ਤੇ ਉਹਨਾਂ ਬੀਬੀਆਂ ਨੂੰ ਨਚਾਇਆ ਜਾਂਦਾ ਸੀ ਉਹਨਾਂ ਮੁਗਲਾਂ ਵੱਲੋਂ, ਤੇ ਕੋਲੇ ਬੈਠ ਕੇ ਸ਼ਰਾਬਾਂ ਪੀਂਦੇ ਸੀ, ਸ਼ਰਾਬਾਂ ਪੀਂਦੇ ਸੀ ਇਕੱਠੇ ਹੋ ਕੇ, ਤੇ ਘੇਰਾ ਘੱਤ ਕੇ, ਘੇਰਾ ਵਲ ਕੇ ਬੀਬੀਆਂ ਨੂੰ ਵਿੱਚ ਨਚਾਇਆ ਜਾਂਦਾ ਸੀ। ਤੇ ਜਿਹੜਾ ਬੜੀ ਦੁੱਖ ਦੀ ਗੱਲ ਆ ਕਿ ਜਿਹੜੀ ਬੀਬੀ, ਭੈਣ, ਕੁੜੀ, ਧੀ ਉਹਨੂੰ ਚੰਗੀ ਲੱਗਦੀ ਸੀ, ਉਹਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਂਦੀ ਸੀ। ਕੋਈ ਉਹਦੇ ਨਾਲ ਵਿਆਹ ਕਰਾਉਂਦਾ ਸੀ ਤੇ ਕੋਈ ਉਹਨੂੰ ਅੱਗੇ ਵੇਚ ਦਿੰਦਾ ਸੀ। ਉਹ ਤੇ ਤਸ਼ੱਦਦ ਕਰਕੇ ਕੋਈ ਉਹਨੂੰ ਵੇਚ ਦਿੰਦਾ ਸੀ। ਤੇ ਮੈਂ ਹੁਣ ਇਹ ਪੁੱਛਣਾ ਚਾਹੁੰਦਾ, ਜਿਹੜੇ ਸਾਡੇ ਭਰਾ ਇਸ ਬਦਨਾਮੀ ਭਰੇ ਦਿਨ ਨੂੰ ਇਹਨੂੰ ਮਨਾਉਂਦੇ ਆ, ਇਹਨੂੰ ਖੁਸ਼ੀਆਂ ਨਾਲ ਮਨਾਉਂਦੇ ਆ, ਤਿਉਹਾਰ ਕਰਕੇ ਮਨਾਉਂਦੇ ਆ, ਸੰਗਤ ਜੀ ਦੱਸੋ ਵੀ ਕੀ ਇਹ ਤਿਉਹਾਰ ਆ ਸਾਡਾ? ਇੱਕ ਪਾਸੇ ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ ਤੋਂ ਉਸ ਟਾਈਮ ਤਸ਼ੱਦਦ ਹੋ ਰਿਹਾ ਸੀਗਾ, ਉਹਨਾਂ ਦੇ ਨਾਲ ਐਡਾ ਅਤਿਆਚਾਰ ਹੋ ਰਿਹਾ ਸੀਗਾ, ਤੇ ਅੱਜ ਸਾਡੇ ਕੁਝ ਲੋਕ ਇਹਨੂੰ ਢੋਲ ਵਜਾ ਕੇ ਮਤਲਬ ਬੜਾ ਮਤਲਬ ਉਤਸ਼ਾਹ ਨਾਲ ਮਨਾਉਂਦੇ ਆ, ਜਿੱਦਾਂ ਉਸ ਟਾਈਮ ਅਸੀਂ ਕੋਈ ਬਹੁਤ ਵੱਡਾ ਅਸੀਂ ਕੋਈ ਜੰਗ ਜਿੱਤੀ ਹੁੰਦੀ ਆ। ਭਾਈ ਉਸ ਟਾਈਮ ਸਾਡੀਆਂ ਬੀਬੀਆਂ ਨੇ ਤਸ਼ੱਦਦ ਝੱਲਿਆ ਸੀ, ਉਸ ਟਾਈਮ ਸਾਡੀਆਂ ਬੀਬੀਆਂ ਨੂੰ ਉੱਥੇ ਮੁਗਲਾਂ ਨੇ ਨਚਾਇਆ ਸੀ ਤੇ ਸਾਡੀਆਂ ਬੀਬੀਆਂ ਤੇ ਅਤਿਆਚਾਰ ਕੀਤੇ ਸੀ, ਜਿਹੜੀ ਚੰਗੀ ਲੱਗਦੀ ਚੁੱਕ ਕੇ ਲੈ ਜਾਂਦੇ ਸੀ। ਤੇ ਭਾਈ ਇਸ ਤਿਉਹਾਰ ਨਾਲ ਸਾਡਾ ਕੁਝ ਲੈਣਾ ਦੇਣਾ ਨਹੀਂ, ਜਿਹਦਾ ਹੈ ਲੈਣਾ ਦੇਣਾ ਉਹ ਮਨਾਵੇ, ਜਿਹਦਾ ਹੈ ਲੈਣਾ ਦੇਣਾ ਉਹ ਮਨਾਵੇ। ਹਾਂਜੀ, ਧੰਨਵਾਦ ਦਲਵੀਰ ਸਿੰਘ ਜੀ। ਦਲਵੀਰ ਸਿੰਘ ਜੀ ਵੀਡੀਓ ਨੂੰ ਆਪਣੇ ਆਪਣੇ ਗਰੁੱਪਾਂ ਵਿੱਚ ਸ਼ੇਅਰ ਕਰਿਓ ਤਾਂ ਜੋ ਸਾਡੇ ਵੀਰ ਵੀਰਾਂ ਤੱਕ, ਭੈਣਾਂ ਤੱਕ ਜਾ ਸਕੇ, ਕਿਉਂਕਿ ਅਸੀਂ ਉਸ ਕਲਗੀਆਂ ਵਾਲੇ ਪਾਤਸ਼ਾਹ ਦੇ ਚੌਂਕੀਦਾਰ ਲਾਏ ਹੋਏ ਆ। ਅਸੀਂ ਜਦੋਂ ਵੀ ਕੋਈ ਇਹੋ ਜਿਹੀ ਗੱਲ ਆਊਗੀ ਜਿੱਥੇ ਸਾਨੂੰ ਲੱਗਾ ਕਿ ਸਾਡੇ ਇਤਿਹਾਸ ਦੇ ਵਿੱਚ ਸਾਡੀ ਜਿਹੜੀ ਸਿੱਖੀ ਆ ਉਹਦੇ ਪ੍ਰਤੀ ਕੋਈ ਗਲਤ ਜਾ ਰਹੀ ਹੈ, ਕਿਸੇ ਹੋਰ ਪਾਸੇ ਜਾ ਰਹੀ ਹੈ, ਤੇ ਅਸੀਂ ਉੱਥੇ ਹੋਕਾ ਦੇਣਾ ਹੈ ਉਹਦਾ। ਸਾਡੀ ਕੌਮ ਨੂੰ ਜਗਾਉਣ ਦੇ ਲਈ ਅਸੀਂ ਹੋਕਾ ਦੇਣਾ ਹੈ। ਜੇ ਕੋਈ ਜਾਗ ਜੂਗਾ ਤਾਂ ਵੀ ਚੰਗਾ, ਨਹੀਂ ਜਾਗੂਗਾ ਤਾਂ ਉਹਦੀ ਕਿਸਮਤ। ਤੇ ਭਾਈ ਇਸ ਚੀਜ਼ ਦਾ ਵਿਰੋਧ ਕਰਿਆ ਕਰੋ, ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਜਾਂ ਕਲਗੀਆਂ ਵਾਲੇ ਪਾਤਸ਼ਾਹ ਨੂੰ, ਇਸ ਚੀਜ਼ ਦਾ ਵਿਰੋਧ ਕਰਿਆ ਕਰੋ ਇਸ ਤੀਆਂ ਦੇ ਤਿਉਹਾਰ ਦਾ। ਅੱਜ ਮੈਂ ਇਹ ਵੀਡੀਓ ਕਿਉਂ ਬਣਾਉਣ ਲੱਗਾ? ਅੱਜ ਕੱਲ ਆਪਣੇ ਘਰੇ ਕਿਸੇ ਬੀਬੀ ਨੇ ਆਵਾਜ਼ ਦਿੱਤੀ ਕਿ ਤੀਆਂ ਲੱਗਣੀਆਂ ਹੈਗੀ ਤਾਂ ਤੁਸੀਂ ਆਇਓ। ਪਰ ਆਪਣੇ ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਹੈ, ਬੱਚੇ ਅੰਮ੍ਰਿਤਧਾਰੀ ਆ ਤੇ ਬੱਚਿਆਂ ਨੂੰ ਪਤਾ ਉਹਨਾਂ ਨੇ ਨਹੀਂ ਜਾਣਾ। ਪਰ ਦੇਖੋ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਣਾ ਕਿਹਨੇ ਆ? ਆਪਾਂ ਹੀ ਦੱਸਣਾ ਨਾ। ਜਿਹੜੇ ਵੀਰ ਨੂੰ ਪਤਾ ਇਤਿਹਾਸ ਦਾ, ਉਹ ਵੀਰ ਆਪਣੀ ਜ਼ਿੰਮੇਵਾਰੀ ਨਾਲ ਅੱਜ ਇਹ ਵਾਅਦਾ ਕਰੋ, ਤੇ ਤੁਸੀਂ ਕਲਗੀਆਂ ਵਾਲੇ ਦੇ ਪੁੱਤ ਆ ਨਾ ਜੇ, ਅੱਜ ਇਹ ਵਾਅਦਾ ਕਰੋ ਕਿ ਜਿਹਨੂੰ ਵੀ ਪਤਾ ਏ ਕਿ ਤੀਆਂ ਦਾ ਤਿਉਹਾਰ ਸਾਡੇ ਲਈ ਕਿੱਡਾ ਕੁ ਭੈੜਾ ਏ, ਵੀ ਇਹ ਕੋਈ ਤਿਉਹਾਰ ਨਹੀਂ ਸੀਗਾ, ਤੇ ਇਹ ਆਪਣੀਆਂ ਬੀਬੀਆਂ ਨੂੰ, ਬੱਚੀਆਂ ਨੂੰ ਦੱਸਿਆ ਕਰੋ, ਆਪਣੀ ਆਪਣੀ ਜ਼ਿੰਮੇਵਾਰੀ ਦੱਸਿਆ ਕਰੋ ਕਿ ਭਾਈ ਇਹਦਾ ਇਸ ਦਾ ਇਹ ਚੀਜ਼ ਦਾ ਸਾਡੇ ਤਿਉਹਾਰ ਨਹੀਂ ਕੋਈ ਇਹ ਸਾਡਾ, ਇਹ ਸਾਡੀ ਬਦਕਿਸਮਤੀ ਸੀ, ਇਹ ਜਲਾਲਤ ਭਰੇ ਦਿਨ ਸੀ ਉਸ ਟਾਈਮ ਦੇ, ਇਸ ਨੂੰ ਤਿਉਹਾਰ ਕਰਕੇ ਨਾ ਜਾਇਆ ਕਰੋ। ਬੇਨਤੀਆਂ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਆਪਣੇ ਆਪਣੇ ਤਰੀਕੇ ਨਾਲ ਸ਼ੇਅਰ ਕਰਕੇ ਬੀਬੀਆਂ ਭੈਣਾਂ ਨੂੰ ਜ਼ਰੂਰ ਦੱਸੋ। ਜਿਹੜਾ ਵੀਰ ਵੀਡੀਓ ਸੁਣੂਗਾ, ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਿਓ ਕਿ ਉਹ ਬੀਬੀਆਂ ਤੱਕ ਵੀਡੀਓ ਲਾਜ਼ਮੀ ਪਹੁੰਚਾਵੇ ਤੇ ਉਹਨਾਂ ਨੂੰ ਦੱਸੋ ਕਿ ਭਾਈ ਇਹ ਵੀਡੀਓ, ਇਸ ਤਿਉਹਾਰ ਨਾਲ ਸਾਡਾ ਸਿੱਖਾਂ ਦਾ ਕੁਝ ਵੀ ਲੈਣਾ ਦੇਣਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।